ਸੀਵਰੇਜ ਦੇ ਗੰਦੇ ਪਾਣੀ ਦੀ ਬਦਬੂ ਦੇ ਕਾਰਨ ਸੇਖੋਂ ਕਲੋਨੀ, ਬੰਮਣਾ ਵਾਲਿਆਂ ਦੀ ਕਲੋਨੀ ਦੇ ਲੋਕ ਹੋਏ ਪਰੇਸ਼ਾਨ। ਲਗਾਤਾਰ 20 ਦਿਨਾਂ ਤੋਂ ਸੀਵਰੇਜ ਦੇ ਗੰਦੇ ਪਾਣੀ ਸੇਖੋਂ ਕਲੋਨੀ ਬੰਮਣਾ ਵਾਲੀ ਗਲੀ ਦੇ ਵਿੱਚ ਰਹਿੰਦੇ ਹਨ ਲੋਕ ਤੇ ਇੱਥੇ ਬਦਬੂ ਦੇ ਕਾਰਨ ਆਪਣੇ ਘਰਾਂ ਤੋਂ ਵੀ ਨਹੀਂ ਨਿਕਲ ਸਕਦੇ ਬਾਹਰ। ਬਿਮਾਰੀਆਂ ਦਾ ਵੀ ਲਗਾਤਾਰ ਜਿਹੜਾ ਖਤਰਾ ਬਣਿਆ ਹੋਇਆ ਹੈ। ਬੰਮਣਾ ਵਾਲਿਆਂ ਦੀ ਗਲੀ ਦੇ ਵਿੱਚ ਰਹਿਣ ਵਾਲੀ ਕਮਲਾ ਦੇਵੀ, ਊਸ਼ਾ ਰਾਣੀ, ਸੋਨਾ, ਕਿਰਨਾ ਗਰਗ ਨੇ ਦੱਸਿਆ ਕਿ ਸੀਵਰੇਜ ਦੀ ਸਫਾਈ ਦੇ ਲਈ ਕਈ ਵਾਰ ਸਫਾਈ ਦੇ ਕਰਮਚਾਰੀ ਆਏ ਹਨ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਸੀਵਰੇਜ ਕਿੱਥੋਂ ਜਾਮ ਹੈ। ਕਰੋੜਾਂ ਰੁਪਏ ਖਰਚ ਕੇ ਨਗਰ ਕੌਂਸਲ ਵੱਲੋਂ ਮਸ਼ੀਨਾਂ ਖੜੀਆਂ ਕੀਤੀਆਂ ਹਨ, ਪਰ ਉਹਨਾਂ ਦਾ ਵੀ ਕੋਈ ਜਿਹੜਾ ਸੁੱਖ ਨਹੀਂ ਹੈ। ਉਹਨਾਂ ਕਿਹਾ ਕਿ ਅਸੀਂ ਕਰੋੜਾਂ ਰੁਪਏ ਦੀਆਂ ਕੋਠੀਆਂ ਬਣਾ ਕੇ ਰਹਿ ਰਹੇ ਹਾਂ, ਪਰ ਸਾਨੂੰ ਨਰਕ ਦੀ ਜ਼ਿੰਦਗੀ ਜਿਉਣ ਦੇ ਲਈ ਲਗਾਤਾਰ ਮਜਬੂਰ ਹੋਣਾ ਪੈ ਰਿਹਾ ਹੈ। ਕਈ ਵਾਰ ਤਾਂ ਸਾਡੇ ਵੱਲੋਂ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨੂੰ ਫੋਨ ਵੀ ਕੀਤਾ ਜਾਂਦਾ ਹੈ, ਪਰ ਉਹਨਾਂ ਦੇ ਕੰਨ ਤੱਕ ਕੋਈ ਵੀ ਆਵਾਜ਼ ਜਿਹੜੀ ਹੈ ਨਹੀਂ ਪਹੁੰਚਦੀ। ਜਦੋਂ ਅੱਜ ਸਾਡੇ ਚੈਨਲ Public Samana news ਦੇ ਕਰਮਚਾਰੀਆਂ ਨੂੰ ਫੋਨ ਕੀਤਾ ਜਾਂਦਾ ਹੈ, ਉਹਨਾਂ ਕਿਹਾ ਕਿ ਅਸੀਂ ਅੱਜ ਕੀ ਛੱਡੋ, ਹੁਣ ਹੀ ਜਿਹੜੀ ਸਫਾਈ ਕਰਨ ਦੇ ਲਈ ਆ ਰਹੇ ਹਾਂ, ਪਰ ਸੀਵਰੇਜ ਵਿਭਾਗ ਕਦੋਂ ਤੱਕ ਇਸ ਗਲੀਆਂ ਨੂੰ ਸਾਫ਼ ਕਰਦਾ ਹੈ ਜਾਂ ਲੋਕ ਨਰਕ ਦੀ ਜ਼ਿੰਦਗੀ ਦੇ ਵਿੱਚ ਜਿਉਂਦੇ ਨੇ, ਇਹ ਤਾਂ ਹੁਣ ਜਿਹੜਾ ਆਉਣ ਵਾਲਾ ਟਾਈਮ ਹੀ ਦੱਸੇਗਾ। ਪਰ ਸਮਾਣਾ ਦੇ ਐਸਡੀਐਮ ਰੀਚਾ ਗੋਇਲ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ ਕਿ ਸਮਾਣਾ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾਵੇਗਾ, ਪਰ ਆਹ ਸਾਰੇ ਹੀ ਜਿਹੜੇ ਦਾਅਵੇ ਨੇ ਖੋਖਲੇ ਨਿਕਲਦੇ ਵੀ ਨਜ਼ਰ ਆਉਂਦੇ ਨੇ। ਲੋਕਾਂ ਨੇ ਕਿਹਾ ਕਿ ਲਗਾਤਾਰ ਸਾਨੂੰ ਪਿਛਲੇ 20 ਦਿਨਾਂ ਤੋਂ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਸਾਡੀ ਵਾਰਡ ਦਾ ਕੋਈ ਵੀ ਜਿਹੜਾ ਹੱਲ ਹੈ ਨਹੀਂ ਨਿਕਲਦਾ। ਜਦੋਂ ਬੱਚਿਆਂ ਨੂੰ ਘਰ ਦੇ ਵੱਲੋਂ ਸਵੇਰੇ ਛੱਡ ਕੇ ਆਉਣਾ ਹੁੰਦਾ ਤਾਂ ਬੱਚੇ ਵੀ ਇੱਕ ਪਾਸੇ ਨੱਕ ਬੰਦ ਕਰਕੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਇੱਥੇ ਲਗਾਤਾਰ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਵੀ ਹੈ ਬਣਿਆ ਹੋਇਆ ਹੈ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਵੀ ਸੁੱਤਾ ਹੋਇਆ ਨਜ਼ਰ ਆਉਂਦਾ ਹੈ। ਦੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਆਪਣੀ ਨੀਂਦ ਦੇ ਵਿੱਚੋਂ ਜਾਗਦਾ ਹੈ ਜਾਂ ਇਹਨਾਂ ਲੋਕਾਂ ਨੂੰ ਬਿਮਾਰ ਕਰਕੇ ਹੀ ਰਹਿੰਦਾ ਹੈ। ਇਹ ਤਾਂ ਹੁਣ ਆਉਣ ਵਾਲਾ ਜਿਹੜਾ ਟਾਈਮ ਹੈ ਉਹੀ ਦੱਸ ਸਕਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਨਾਮ ਸੋਨੀਆ ਹੈ।
ਸੋਨੀਆ।
ਹਾਂਜੀ।
ਸੋਨੀਆ, ਕਿਹੜੇ ਮੁਹੱਲਾ ਹੈ?
ਇਹ ਸੇਖੋਂ ਕਲੋਨੀ ਬੰਮਣਾ ਵਾਲੀ ਗਲੀ ਵੱਜਦੀ ਹੈ।
ਸੀਵਰੇਜ ਇਸ ਟਾਈਮ ਉਰੇ ਕੀ ਮੁਸ਼ਕ ਮਾਰ ਰਹੀ ਹੈ?
ਬਹੁਤ ਜ਼ਿਆਦਾ, ਇੱਥੇ 15 ਦਿਨਾਂ ਤੋਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਮਤਲਬ ਕਿ ਸਾਡਾ ਰਹਿਣਾ ਵੀ ਦੁਖੀ ਹੋਇਆ ਪਿਆ ਸੀ, ਬਹੁਤ ਜ਼ਿਆਦਾ ਪਰੇਸ਼ਾਨ ਆ। ਇੰਨਾ ਤਾਂ ਕਿਸੇ ਮੁਹੱਲੇ 'ਚ ਨਹੀਂ ਬੁਰਾ ਹਾਲ ਸੀਗਾ ਤੇ ਅੰਦਰ ਤੱਕ ਸਮੈਲ ਆ ਰਹੀ ਹੈ, ਬੱਚੇ ਵੀ ਬਿਮਾਰ ਹੋ ਰਹੇ ਨੇ।
ਨਹੀਂ ਆਇਆ ਹੁਣ ਤੱਕ?
ਨਹੀਂ, ਆਉਂਦੇ ਨੇ, ਇੱਕ ਦੋ ਜਾਣੇ ਆਉਂਦੇ ਨੇ ਤੇ ਕੱਢ ਕੇ ਚਲੇ ਜਾਂਦੇ ਨੇ। ਬਾਕੀ 20-25 ਦਿਨ ਹੋ ਗਏ ਕੋਈ ਨਹੀਂ ਆਇਆ। ਕੱਲ ਪਰਸੋਂ ਆਏ ਨੇ ਤੇ ਕੁਝ ਉਸ ਨਾਲ ਕੋਈ ਫਾਇਦਾ ਨਹੀਂ ਹੁੰਦਾ।
ਕਿਰਨ ਗਰਗ ਹੈ ਜੀ।
ਕਿਰਨ ਗਰਗ ਜੀ।
ਹਾਂਜੀ।
ਕਿੰਨੀ ਦੇਰ ਹੋ ਗਈ ਮੁਸ਼ਕ ਮਾਰਦੇ ਨੇ ਇੱਥੇ?
ਇਹ ਹੋ ਗਏ 15-20 ਦਿਨ ਸਾਨੂੰ ਅੰਦਰ ਵੜਿਆਂ ਨੂੰ ਜੀ, ਅਸੀਂ ਬਾਹਰ ਨਹੀਂ ਨਿਕਲ ਸਕਦੇ ਹੈਗੇ। ਮੀਂਹ ਦੇ ਪਾਣੀ ਨੇ, ਫਲੱਸ਼ਾਂ ਦਾ ਪਾਣੀ, ਹੁਣ ਅੱਜ ਸੀਵਰੇਜ ਦਾ ਪਾਣੀ ਇੰਨਾ ਕੁ ਰਾਤ ਦਾ ਨਿਕਲ ਰਿਹਾ ਹੈ ਕਿ ਤੁਹਾਨੂੰ ਬਾਹਰ ਨਿਕਲਣਾ ਵੀ ਔਖਾ, ਪੈਰ ਵੀ ਨਹੀਂ ਧਰਿਆ ਜਾਣਾ। ਇੰਨੀ ਸਮੈਲ ਮਾਰ ਰਹੀ ਹੈ ਅੰਦਰ ਕਿ ਅਸੀਂ ਅੰਦਰ ਬੰਦ ਕਰਕੇ ਕਮਰੇ ਬੈਠੇ ਹੋਏ ਹਾਂ।
ਕੋਈ ਸਫਾਈ ਕਰਮਚਾਰੀ ਨਹੀਂ ਆਇਆ ਉਰੇ?
ਕੋਈ ਨਹੀਂ ਆਉਂਦਾ ਜੀ ਸਫਾਈ ਕਰਮਚਾਰੀ।
ਊਸ਼ਾ ਰਾਣੀ ਜੀ, ਸੇਖੋਂ ਕਲੋਨੀ ਜੀ।
ਬੰਮਣੇ ਵਾਲੀ ਗਲੀ ਹੈ?
ਹਾਂਜੀ, ਬੰਮਣੇ ਵਾਲੀ ਗਲੀ।
ਕੀ ਹਾਲ ਸੀਵਰੇਜ ਦਾ?
ਬੁਰਾ ਹਾਲ ਹੈ ਜੀ, ਮੁਸ਼ਕ ਮਾਰਦਾ, ਖੜਿਆ ਨਹੀਂ ਜਾਂਦਾ ਜੀ।
ਬਿਮਾਰੀ ਫੈਲ ਰਹੀ ਹੈ?
ਹਾਂਜੀ, ਬਿਮਾਰੀ ਫੈਲ ਰਹੀ ਹੈ, ਠੀਕ ਕਰਾਓ ਜੀ, ਲੰਘਣਾ ਵੀ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ।
ਕਿੰਨੇ ਦਿਨ ਹੋ ਗਏ ਨੂੰ ਪਾਣੀ ਖੜੇ ਨੂੰ?
ਇਹਨਾਂ ਤੋਂ 15 ਦਿਨ ਹੋ ਗਏ ਜੀ, ਮੀਂਹ ਪੈਂਦਾ ਜਿੱਦੇ ਦਾ।
ਕੋਈ ਚੀਜ਼ ਸਾਫ਼ ਕਰਨ ਵਾਸਤੇ ਨਹੀਂ ਆਇਆ?
ਨਾ, ਬਸ ਕੱਢ ਕੇ ਵਗ ਜਾਂਦੇ ਨੇ ਜੀ। ਅੱਜ ਤਾਂ ਜਮਾਂ ਹੀ ਬੁਰਾ ਹਾਲ ਹੋਇਆ ਪਿਆ ਜੀ, ਸੀਵਰੇਜ ਚੋਂ ਨਿਕਲਿਆ ਪਾਣੀ।
ਘਰੋਂ ਬਾਹਰ ਨਿਕਲਣਾ ਵੀ ਔਖਾ ਹੈ?
ਹਾਂਜੀ।
ਬੁਰਾ ਹਾਲ ਹੈ?
ਹਾਂਜੀ, ਬੁਰਾ ਹਾਲ ਹੈ ਜੀ।
ਦਿਨ ਹੋ ਗਏ ਜਦੋਂ ਖੜੇ ਹੀ ਰਹਿੰਦਾ ਸਾਡੇ ਤਾਂ, ਮਾੜੇ ਮੀਂਹ ਆਵੇ ਨਾਲ ਦੀਆਂ ਖੜੇ ਹੀ ਰਹਿੰਦਾ ਹੈ।
ਸਮੈਲ ਮਾਰ ਰਹੀ ਹੈ?
ਬਹੁਤ ਬੁਰਾ ਹਾਲ ਹੈ ਜੀ।
ਕਿੰਨੇ ਪੈਸੇ ਤੁਸੀਂ ਕੋਠੀਆਂ ਲਾਏ, ਫਿਰ ਪਾਣੀ ਖੜਾ ਹੋਇਆ?
ਹਾਂਜੀ, ਬਥੇਰੇ ਪੈਸੇ ਲੱਗ ਗਏ ਕੋਠਿਆਂ ਦੇ, ਕਰੋੜਾਂ ਰੁਪਇਆ ਲੱਗ ਗਿਆ, ਫਿਰ ਵੀ ਅਸੀਂ ਦੁਖੀ ਹਾਂ। ਹਾਂ, ਦੁਖੀ ਹਾਂ ਫਿਰ ਵੀ।
ਸਮੈਲ ਆਉਂਦੀ ਪਾਣੀ ਚ?
ਹਾਂਜੀ, ਸਮੈਲ ਤਾਂ ਆਊਗੀ ਜਾਂ ਗੰਦਾ ਵਿੱਚ ਆ ਰਿਹਾ, ਦੇਖੋ ਸਾਹਮਣੇ ਆਹ ਗੰਦਾ ਵਿੱਚ ਆ ਰਿਹਾ। ਬਾਕੀ ਪਾਣੀ ਬਾਹਰ ਬੈਕ ਮਾਰ ਰਿਹਾ, ਸਾਰੇ ਸੀਵਰੇਜ ਬੈਕ ਮਾਰ ਰਹੇ ਨੇ।
ਕਿਹੜਾ ਮੁਹੱਲਾ ਪੈਂਦਾ ਇਹ?
ਇਹ ਸੇਖੋਂ ਕਲੋਨੀ।
ਬੰਮਣਾ ਵਾਲੀ ਗਲੀ?
ਹਾਂ, ਬੰਮਣੇ ਵਾਲੀ ਗਲੀ, ਹਾਂ।